ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਨਾ ਮੇਰੀ ਇੱਕ ਵੀਰੇ ਨਾਲ ਗੱਲ ਹੋ ਰਹੀ ਸੀ ਤੇ ਉਹ ਵੀਰਾ ਨਾ ਇੱਥੇ ਦੁਬਈ 'ਚ ਆਇਆ ਸੀ, ਕੋਈ ਆਪਣੇ ਪੈਸੇ ਲਾ ਕੇ ਕਿਸੇ ਏਜੰਟ ਥਰੂ ਜਾਂ ਜਿੱਦਾਂ ਵੀ ਇੱਥੇ ਵੀਰਾ ਪਹੁੰਚ ਗਿਆ। ਇੱਥੇ ਆ ਕੇ ਨਾ ਉਹਦਾ ਮੈਡੀਕਲ 'ਚ ਕੋਈ ਇਨਫੈਕਸ਼ਨ ਆਈ, ਕੋਈ ਪ੍ਰੋਬਲਮ ਆਈ ਉਹਦੀ, ਤੇ ਉਹ ਕਹਿ ਰਿਹਾ ਕਿ ਵੀਰੇ, ਮੇਰੀ ID ਵੀ ਬਣ ਗਈ ਆ, ਠੀਕ ਆ, ਲੇਕਿਨ ਹੌਸਪੀਟਲ ਵਾਲੇ ਕਹਿ ਰਹੇ ਆ ਕਿ ਤੂੰ ਕੰਮ ਨਹੀਂ ਇੱਥੇ ਕਰ ਸਕਦਾ, ਕੋਈ ਇਨਫੈਕਸ਼ਨ ਦੀ ਪ੍ਰੋਬਲਮ ਆਈ ਆ, ਚਾਹੇ ਤਾਂ ਤੂੰ ਇੱਥੋਂ ਇਲਾਜ ਕਰਵਾ, ਚਾਹੇ ਇੰਡੀਆ ਤੋਂ। ਤੇ ਉਹ ਵੀਰੇ ਨੂੰ ਦੁਬਾਰਾ ਫਿਰ ਇੰਡੀਆ ਜਾਣਾ ਪਿਆ, ਠੀਕ ਆ। ਇੰਡੀਆ ਜਾ ਕੇ ਹੁਣ ਉੱਥੋਂ ਇਲਾਜ ਵਗੈਰਾ ਕਰਵਾ ਰਿਹਾ, ਸ਼ਾਇਦ ਥੋੜ੍ਹੇ ਦਿਨਾਂ ਤੱਕ ਕਹਿ ਰਿਹਾ ਸੀ ਮੈਂ ਆ ਰਿਹਾ। ਤੇ ਮੈਨੂੰ ਪੁੱਛ ਰਿਹਾ ਸੀ ਕਿ ਜੇ ਮੈਂ ਇੱਥੇ ਆਵਾਂ ਫਿਰ ਕੋਈ ਇਸ਼ੂ ਤਾਂ ਨਹੀਂ ਆਉਂਦਾ ਗਾ? ਤੇ ਫਿਰ ਉਹ ਮੈਂ ਕਿਹਾ ਤੂੰ ਆਪਦੀ ਜਿਹੜੀ ਸਰਟੀਫਿਕੇਟ ਹੈ ਨਾ ਓਰੀਜਨਲ, ਉੱਥੋਂ ਆਪਦੀ ਰਿਪੋਰਟ ਲੈ ਕੇ ਆਈਂ ਕਿ ਇਨਫੈਕਸ਼ਨ ਵਗੈਰਾ ਸਾਰੀ ਹੁਣ ਬਾਡੀ ਓਕੇ ਆ, ਤੇ ਇੱਕ ਆਪਦਾ ਪ੍ਰੂਫ ਲੈ ਕੇ ਆਈਂ। ਦੂਜੀ ਗੱਲ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਕਿ ਜਦੋਂ ਵੀ ਤੁਸੀਂ ਆਪਣੇ ਕਿਸੇ ਵੀ ਕੰਟਰੀ ਵਿੱਚ ਜਾਣਾ ਨਾ, ਦੁਬਈ, ਇੰਡੀਆ, ਸੌਰੀ, ਦੁਬਈ ਇੰਡੀਆ ਤੋਂ ਜਾਣਾ ਜਾਂ ਕਿਸੇ ਵੀ ਕੰਟਰੀ ਤੁਸੀਂ ਹੋਰ ਕਿਤੇ ਵੀ ਜਾਣਾ, ਆਪਣਾ ਨਾ ਕੋਈ 5-7 ਹਜ਼ਾਰ ਰੁਪਈਆ ਲੱਗਦਾ, ਆਪਣਾ ਨਾ ਲਾਗੇ ਦੇ ਹੌਸਪੀਟਲ ਚੋਂ ਕਿਤੋਂ ਵੀ ਆਪਣਾ ਮੈਡੀਕਲ ਇੱਕ ਵਾਰੀ ਜ਼ਰੂਰ ਕਰਵਾ ਲਿਆ ਕਰੋ। ਰੀਜ਼ਨ ਕੀ ਆ ਕਿ ਤੁਹਾਨੂੰ ਇੱਥੇ ਆ ਕੇ ਜਿਹੜੇ ਤੁਸੀਂ ਪੈਸੇ ਲਾਏ, ਇੱਥੋਂ ਵਾਪਸ ਜਾਣਾ ਪੈਂਦਾ, ਉਹ ਜਿਹੜੇ ਪੈਸੇ ਤੁਹਾਡੇ ਖਰਾਬ ਹੁੰਦੇ ਆ ਨਾ, ਨੁਕਸਾਨ ਹੁੰਦਾ, ਉਹ ਚੀਜ਼ ਹੋਣ ਤੋਂ ਬਚ ਜੇ। ਉਵੇਂ ਤੁਹਾਡਾ 5-7 ਹਜ਼ਾਰ ਜੇ, ਮਤਲਬ ਜੇ ਅਗਰ ਕੋਈ ਪ੍ਰੋਬਲਮ ਆਉਂਦੀ ਵੀ ਹੈ, ਚਲੋ ਵਾਹਿਗੁਰੂ ਕਰੇ ਨਾ ਆਵੇ, ਕੋਈ ਆਉਂਦੀ ਵੀ ਹੈ ਤਾਂ ਤੁਹਾਡਾ 5-7 ਹਜ਼ਾਰ ਦਾ ਨੁਕਸਾਨ ਆ। ਬਾਅਦ 'ਚ ਕੋਈ ਆਪਦੀ ਦਵਾਈ ਖਾ ਸਕਦੇ, ਟਰੀਟਮੈਂਟ ਕਰਵਾ ਕੇ ਤੁਸੀਂ ਆਪਣਾ ਇਲਾਜ ਕਰਵਾ ਸਕਦੇ ਹੋ। ਲੇਕਿਨ ਇੱਥੇ ਤੁਸੀਂ 70-80 ਹਜ਼ਾਰ, ਲੱਖ ਰੁਪਈਆ ਲਾ ਕੇ ਆ ਕੇ ਫਿਰ ਤੁਹਾਨੂੰ ਇਹ ਚੀਜ਼ ਦੀ ਪ੍ਰੋਬਲਮ ਆ ਰਹੀ ਆ, ਫਿਰ ਤੁਹਾਨੂੰ ਇੰਡੀਆ ਜਾਣਾ ਪੈਣਾ, ਫਿਰ ਆਹ ਕਰ, ਹੈ ਨਾ, ਉੱਥੇ ਜਾ ਕੇ ਇਲਾਜ ਕਰਾਉਣਾ ਪੈਣਾ। ਇਸ ਤੋਂ ਚੰਗਾ ਕੋਈ 5-7 ਹਜ਼ਾਰ ਲਾ ਕੇ ਤੁਸੀਂ ਆਪਣਾ ਮੇਰਾ ਵੀਰ ਇੰਡੀਆ ਤੋਂ ਪਹਿਲਾਂ ਇੱਕ ਵਾਰ ਮੈਡੀਕਲ ਚੈੱਕ ਕਰਵਾ ਕੇ ਚੈੱਕ ਕਰ ਲਿਆ ਕਰੋ। ਅਗਰ ਓਕੇ ਆ ਸਭ ਕੁਝ ਤਾਂ ਫਿਰ ਤੁਸੀਂ ਫਾਈਲ ਲਾਇਆ ਕਰੋ, ਠੀਕ ਹੈ। ਇਹ ਵੀਰੇ ਨਾਲ ਇਹ ਹੱਡਬੀਤੀ ਹੋਈ ਸੀ ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੀਦੀ ਆ, ਕਿਉਂਕਿ ਜਦੋਂ ਵੀ ਕਿਸੇ ਵੀਰ ਨੇ ਆਉਣਾ, ਆਪਣਾ ਮੈਡੀਕਲ ਇੱਕ ਵਾਰੀ ਜ਼ਰੂਰ ਚੈੱਕ ਕਰਵਾ ਲਿਆ ਕਰੋ।